ਸੈਂਟੀਮੈਂਟਸ ਜਿਹੜੇ ਇਹ ਗਰਾਉਂਡ ਤੋਂ ਲੈ ਕੇ ਆ ਕਿ ਅੰਮ੍ਰਿਤਸਰ ਇੱਕ ਚੰਗੇ ਪਲੇਅਰ ਸਾਡੇ ਇਥੋਂ ਅੰਮ੍ਰਿਤਸਰੋਂ ਆਣੇ ਚਾਹੀਦੇ ਆ ਮੈਂ ਤਹਿ ਦਿਲੋਂ ਧੰਨਵਾਦੀ ਆ ਬੜਿਆਂ ਦੀ ਆਸ ਜਿਨ੍ਹਾਂ ਨੇ ਮੇਰੇ ਸੋਸ਼ਲ ਮੀਡੀਆ ਤੇ ਕਮੈਂਟ ਕੀਤਾ ਜਿਨ੍ਹਾਂ ਨੇ ਮੈਨੂੰ ਹੌਸਲਾ ਵਧਾਈ ਦਿੱਤੀ ਜਿਨ੍ਹਾਂ ਨੇ ਮੈਨੂੰ ਸ਼ਾਬਾਸ਼ ਦਿੱਤੀ ਕਿ ਬਹੁਤ ਵਧੀਆ ਕੰਮ ਮੈਂ ਹਜੇ ਅੱਜ ਦੇ ਦਿਨ ਜੁਆਇਨ ਕੀਤਾ ਪਰ ਤੁਸੀਂ ਦੇਖੋ ਤਿੰਨ ਦਿਨ ਤੋਂ 20 20 ਇੱਥੇ ਮਾਲੀ ਲੱਗ ਕੇ ਇੰਪਰੂਵਮੈਂਟ ਸ਼ੁਰੂ ਹੋ ਗਈ ਹੈ ਸਾਰੀਆਂ ਟੀਮਾਂ ਨਾਲ ਕੋਚੀਸ ਨਾਲ ਜਿਵੇਂ ਸਾਰੇ ਅਹੁਦੇਦਾਰਾਂ ਸੇ ਬਾਅਦ ਨਾਲ ਮੈਂ ਮੀਟਿੰਗ ਕਰ ਰਿਹਾ ਆਂ ਆਨ ਵਾਲੇ ਟਾਈਮ ਦੇ ਵਿੱਚ ਏਜੀਏ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਚੰਗੇ ਲੈਵਲ ਤੇ ਇਹ ਗਰਾਊਂਡ ਦੇਖੋਗੇ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਮੇਰਾ ਇੱਕ ਸੁਭਾਅ ਹੀ ਹੈ ਮੈਨੂੰ ਇੱਕ ਚੰਗਾ ਲੱਗਦਾ ਕਿ ਡਿਵੈਲਪਮੈਂਟ ਕਿਉਂਕਿ ਮੈਂ ਆਲਰੇਡੀ ਨਾਰਥ ਦੇ ਵਿੱਚ ਕੰਮ ਕਰ ਰਿਹਾ ਹਾਂ ਮੈਨੂੰ ਜਿਹੜਾ ਇਹ ਡਵੈਲਪਮੈਂਟ ਦਾ ਇੱਕ ਸ਼ੌਂਕ ਹੈ ਮੈਂ ਇਹ ਗਰਾਊਂਡ ਨੂੰ ਇੱਕ ਨਹਾਰ ਬਦਲ ਕੇ ਤੁਸੀਂ ਅੱਜ ਸਾਰੇ ਮੈਂ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਅੱਜ ਗਰਾਊਂਡ ਦੀ ਇੱਕ ਨਜ਼ਰ ਮਾਰ ਕੇ ਜਾਣਾ 2 ਮਹੀਨੇ ਬਾਅਦ ਤੁਹਾਨੂੰ ਮੈਂ ਇੱਥੇ ਫੇਰ ਇੱਕ ਪ੍ਰੈਸ ਕਾਨਫਰੰਸ ਰੱਖਾਂਗਾ ਤੁਸੀਂ ਦੇਖਣਾ ਕਿ ਮੱਲਬ ਪੁਰਾਣੀ ਪਿਕਚਰ ਤੇ ਨਵੀਂ ਪਿਕਚਰ ਤੇ ਜ਼ਮੀਨ ਅਸਮਾਨ ਦਾ ਚ ਫਰਕ ਹੋਏਗਾ ਤੇ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਵੱਡੇ ਭਰਾ ਦੇ ਨਾਤੇ ਸਹਿਯੋਗ ਮੰਗਦਾ ਕਿ ਜਿਹੜਾ ਪੀਸੀਏ ਆ ਸਾਡੇ ਨਾਲ ਵੱਡੇ ਭਰਾ ਬਣ ਕੇ ਸਾਨੂੰ ਏਜੀਏ ਨੂੰ ਛੋਟਾ ਭਰਾ ਸਮਝ ਕੇ ਸਾਡੇ ਨਾਲ ਸਹਿਯੋਗ ਕਰੇ ਕਿਉਂਕਿ ਜਿਹੜੇ ਪੀਸੀਏ ਦੇ ਮੈਚਸ ਆ ਜਿਹੜੇ ਇੱਥੇ ਕਿਸੇ ਕਾਰਨ ਬੰਦ ਹੋ ਚੁੱਕੇ ਆ ਉਹ ਇੱਥੇ ਦੀ ਕੋਈ ਸਿਆਸਤ ਆ ਜਿਹੜੀ ਲੋਅਰ ਗਰਾਊਂਡ ਤੇ ਗਈ ਮੈਂ ਸਮਝ ਕੇ ਆ ਜਲਦੀ ਠੀਕ ਕਰਾਂਗਾ ਅਜੇ ਮੈਂ ਬੈਠਿਆ ਨਹੀਂ ਮੇਰੇ ਬਾਰੇ ਕਈ ਬੰਦਿਆਂ ਨੇ ਕੰਪਲੇਨਟ ਕੀਤੀ ਆ ਕਿ ਇਹ ਆਪਣਾ ਕ੍ਰਿਕਟਰ ਨਹੀਂ ਆ ਮੈਂ ਸਿਰਫ ਇਹ ਸਾਰਿਆਂ ਨੂੰ ਇੱਕ ਤੁਹਾਡੇ ਮੈਸੇਜ ਲਈ ਪੁੱਛਣਾ ਚਾਹਾਂਗਾ ਕਿ ਅਮਿਤ ਸ਼ਾਹ ਜੀ ਦਾ ਬੇਟਾ ਜੈਸ਼ਾ ਉਹ ਕੋਈ ਕ੍ਰਿਕਟਰ ਹੈ ਜੇ ਅੱਜ ਸਾਡੇ ਪੀਸੀਏ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਅਮਰਜੀਤ ਸਿੰਘ ਮਹਿਤਾ ਜੀ ਉਹ ਕੋਈ ਕ੍ਰਿਕਟਰ ਨੇ ਅੱਜ ਜਿਹੜੇ ਸਾਡੇ ਪੀਸੀਏ ਦੇ ਸੈਕਟਰੀ ਨੇ ਉਹ ਕੋਈ ਕ੍ਰਿਕਟਰ ਨੇ ਅੱਜ ਅਰुण ਜੇਟਲ ਜੀ ਦਾ ਬੇਟਾ ਜਿਹੜਾ ਉਹ ਆਪਣਾ ਉਹ ਵੀ ਕ੍ਰਿਕਟਰ ਨਹੀਂ ਆ ਉਹ ਵੀ ਬੀਸੀਸੀਆਈ ਦਾ ਕੋਈ ਚੰਗੇ ਲੈਵਲ ਤੇ ਜ਼ਿੰਮੇਵਾਰੀ ਹੈ ਮੇਰੇ ਅੰਦਰ ਵਿਸ਼ਵਾਸ ਹੈ ਆਪਣੇ ਆਪ ਨੂੰ ਲੈ ਕੇ ਕਿ ਮੈਂ ਇੱਥੇ ਚੰਗੀ ਚੰਗੀ ਸੋਚ ਲੈ ਕੇ ਇੱਥੇ ਆਇਆ ਬੱਚਿਆਂ ਦਾ ਆਨਰੇ ਟਾਈਮ ਦੇ ਵਿੱਚ ਭਵਿੱਖ ਚੇਂਜ ਕਰਨਾ ਚਾਹੁੰਦਾ ਮੈਂ ਚਾਹਨਾ ਕਿ ਸਾਡੇ ਗੁਰੂ ਨਗਰੀ ਦੇ ਵਿੱਚੋਂ ਇੱਕ ਵਿਰਾਟ ਕੋਲੀ ਵਰਗਾ ਪਲੇਅਰ ਨਿਕਲ ਕੇ ਜਾਵੇ ਜਿਹੜੀ ਜਿਹੜਾ ਮਾਨ ਸਤਕਾਰ ਜਿਹੜਾ ਵਿਸ਼ਵਾਸ ਮੇਰੇ ਤੇ ਸਰਕਾਰ ਨੇ ਮਤਲਬ ਰੱਖਿਆ ਜਿਹੜਾ ਵਿਸ਼ਵਾਸ ਉਹਨਾਂ ਨੇ ਮੇਰੇ ਤੇ ਜਿਤਾਇਆ ਮੈਂ ਉਹ ਤਹਿ ਦਿਲੋਂ ਉਹਨਾਂ ਦੀ ਸੇਵਾ ਉਹਨਾਂ ਦਾ ਜਿਹੜਾ ਫਰਜ਼ ਮੇਰਾ ਹੈਗਾ ਉਹਨਾਂ ਪ੍ਰਤੀ ਮੈਂ ਤਹਿ ਦਿਲੋਂ ਨਿਭਾਵਾਂਗਾ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ ਅੰਮ੍ਰਿਤਸਰ ਦੀ ਗਰਾਊਂਡ ਮੂੰਹ ਬੋਲੇਗੀ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਚੰਗੇ ਲੈਵਲ ਦੇ ਟੂਰਨਾਮੈਂਟ ਕਰਾਵਾਂਗਾ ਮੇਰਾ ਵਿਸ਼ ਹੈ ਮੇਰਾ ਸੁਪਨਾ ਹੈ ਕਿ ਇੱਥੇ ਇੰਟਰਨੈਸ਼ਨਲ ਲੈਵਲ ਇੱਕ ਮੈਚ ਕਰਾਵਾਂਗਾ ਮੈਂ ਇੱਕ ਵਾਰੀ ਸਾਰਿਆਂ ਨਾਲ ਹੁਣ ਨਵੇਂ ਪੱਧਰ ਦੇ ਕੋਚੀਸ ਨਵੇਂਆਂ ਨਾਲ ਸਾਰੇ ਗਰਾਊਂਡ ਟੀਮ ਸਾਰੀ ਜਿਹੜੇ ਸਾਡੇ ਪੁਰਾਣੇ ਉਦੇਵਾਰ ਸਭਾ ਨੇ ਦੇਖੂ ਦੇਖੋ ਨਾਲ ਸਾਡੇ ਫਾਰਮਰ ਸੈਕਟਰੀ ਨੇ ਸਾਡੇ ਲਾਸਟ 95 ਤੇ ਵਿੱਚ ਸੈਕਟਰੀ ਰਹੇ ਨੇ ਦੇਖੋ ਮੈਂ ਸਾਡੇ ਤੋਂ ਸੀਨੀਅਰ ਨੇ ਇਹਨਾਂ ਦੇ ਸਹਿਯੋਗ ਦੇ ਨਾਲ ਮੈਂ ਸੀਟ ਸਾਹਮਣ ਰਿਹਾ ਕਿ ਮੈਂ ਇੱਕ ਕੱਲਾ ਨਹੀਂ ਕਰ ਰਿਹਾ ਮੇਰੀ ਇੱਕ ਟੀਮ ਹੈ ਸਾਰੀ ਹੈ ਇਹ ਸਾਰੀ ਟੀਮ ਦੇ ਨਾਲ ਜਿਹੜੀਆਂ ਕਮੀਆਂ ਪੇਸ਼ੀਆਂ ਅੰਕਲ ਨਾਲ ਸਲਾਹ ਕਰਕੇ ਜਾਂ ਸਾਰੀ ਟੀਮ ਨਾਲ ਸਲਾਹ ਕਰਕੇ ਜਿਹੜੀਆਂ ਲੋਅਰ ਗਰਾਉਂਡ ਲੈਵਲ ਜਿਹੜੇ ਬੰਦੇ ਦੀਆਂ ਕੋਈ ਇੱਥੇ ਰਹੀਆਂ ਵਾਂ ਉਹ ਨੱਥ ਪਾਵਾਂਗੇ ਜੇ ਕੋਈ ਇੱਥੇ ਇਹ ਮਤਲਬ ਕੋਈ ਇੱਥੇ ਕਰਪਸ਼ਨ ਕਰਦਾ ਜਾਂ ਇੱਥੇ ਕੋਈ ਬੱਚਿਆਂ ਦੇ ਨਾਲ ਖਿਲਵਾੜ ਕਰਦਾ ਜਾਂ ਪਾਰਸ਼ਲਟੀ ਕਰਦਾ ਜਿਹੜਾ ਫੜਿਆ ਗਿਆ ਉਹ ਦੋਸ਼ੀ ਜਿਹੜਾ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਏਗੀ ਉਹਦੇ ਵੱਲੋਂ ਮੈਂ ਆਪਣਾ ਵਚਨ ਬੰਧਾ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਬੱਚਿਆਂ ਦਾ ਚੰਗਾ ਭਵਿੱਖ ਮੈਂ ਮਤਲਬ ਤੁਸੀਂ ਕਹੋਗੇ ਕਿ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਅੱਛੇ ਪਲੇਅਰ ਅੰਮ੍ਰਿਤਸਰੋਂ ਨਿਕਲ ਕੇ ਜਾਣਗੇ ਸਾਰੇ ਜਿਹੜੀ ਘਾਵ ਹੈ ਉਹ ਤੇ ਸਾਰੀ ਖਰਾਬ ਹੋ ਚੁੱਕੀ ਉਹ ਬੁੱਟੀ ਬਣ ਚੁੱਕੀ ਹੈ ਉਹਦਾ ਕੀ ਹਾਲ ਹੈ ਤੁਸੀਂ ਦੇਖੋ ਜਿਹੜੀ ਘਾਹ ਉਥੇ ਬੂਟੀ ਬਣ ਚੁੱਕੀ ਹੈ ਹਜੇ ਮੈਂ ਅੱਜ ਜੁਆਇਨ ਕਰ ਰਿਹਾ ਪਰ ਤਿੰਨ ਦਿਨਾਂ ਚੋਂ 20-20 ਮਾਲੀ ਉਥੇ ਤੁਸੀਂ ਦੇਖੋ ਬੂਟੀ ਬਣ ਗਈ ਬੂਟੀ ਗੱਲ ਸੁਣੋ ਬੂਟੀ ਬਣ ਗਈ ਹੈ ਉਹਦੇ ਵਿੱਚ ਆਨ ਆਲੇ ਟਾਈਮ ਦੇ ਵਿੱਚ ਤੁਸੀਂ ਦੇਖੋ ਕਾਰਪੋਰੇਸ਼ਨ ਬੜਾ ਸਹਿਯੋਗ ਕਰਨ ਲੱਗੀ ਹੈ ਉਹਨਾਂ ਨੇ ਕਿਉਂਕਿ ਸੀਐਮ ਸਾਹਿਬ ਦਾ ਬੜਾ ਵਿਜ਼ਨ ਸੀ ਇਹ ਸਪੋਰਟਸ ਨੂੰ ਲੈ ਕੇ ਉਹ ਅੱਜ ਸਾਰੇ ਕਾਰਪੋਰੇਸ਼ਨ ਡੀਸੀਜ਼ ਜਾਂ ਸਾਰੇ ਆਫੀਸਰ ਲੌਬੀ ਬੱਚਿਆਂ ਨੂੰ ਸਪੋਰਟਸ ਦੇ ਵਾਸਤੇ ਪ੍ਰੇਰਿਤ ਕਰਨ ਦੇ ਲਈ ਉਹ ਸਕੀਮਸ ਬਣਾ ਰਹੇ ਨੇ ਮੇਰੀ ਕਿਸੇ ਇੱਕ ਆਪਣੇ ਕਾਰਪੋਰੇਸ਼ਨ ਕਮਿਸ਼ਨਰ ਅਮਰਸਰ ਨਾਲ ਵੀ ਗੱਲ ਹੋਈ ਸੀ ਉਹ ਇੱਕ ਸਿੰਥੈਟਿਕ ਟਰੈਕ ਵੀ ਦੇ ਰਹੇ ਨੇ ਕਈ ਜਗ੍ਹਾ ਤੇ ਜਿਵੇਂ ਆਪਣੇ ਗਾਂਧੀ ਗਰਾਊਂਡ ਵੀ ਹੋ ਗਿਆ ਜਾਂ ਸਾਡਾ ਪਿਛਲੇ ਗਰਾਊਂਡ ਹੈ ਜਾਂ ਕੰਪਨੀ ਬਾਗ ਹੈ ਮਤਲਬ ਇਹ ਹੋਰ ਵੀ ਅਸੀਂ ਸਹਿਯੋਗ ਲੈ ਕੇ ਪੀਸੀਆ ਦੇ ਸਹਿਯੋਗ ਦੇ ਨਾਲ ਤੁਸੀਂ ਦੇਖਣਾ ਇੱਥੇ ਜਿਹੜੀ ਬੂਟੀ ਬਣ ਗਈ ਹੈ ਜੰਗਲ ਬਣ ਗਿਆ ਇਹੀ ਜੰਗਲ 'ਚ ਮੰਗਲ ਕਰਾਂਗੇ